ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖਦੇ ਪਏ ਹੋ ਜੀ ਮੇਰਾ DPC ਤੇ DPC ਦੇ ਉੱਤੇ ਤੁਹਾਡਾ ਸਵਾਗਤ ਆ ਤੇ ਰਿਪੋਰਟ ਦੇਖਦੇ ਪਏ ਹੋ ਤੁਸੀਂ ਸਾਡੇ ਪੱਤਰਕਾਰ ਵਿੱਕੀ ਮਲਕ ਦੀ ਬਟਾਲਾ ਤੋਂ। ਤੁਹਾਨੂੰ ਦੱਸ ਦਈਏ ਕਿ ਜ਼ਿਲ੍ਹਾ ਮੈਜਿਸਟ੍ਰੇਟ ਵੱਲੋਂ ਸਖਤ ਹਦਾਇਤਾਂ ਤੇ ਸਖਤ ਤਰੀਕੇ ਦੇ ਨਾਲ ਜਿਹੜਾ ਆ ਅਨਾਉਂਸਮੈਂਟ ਕਰ ਦਿੱਤੀ ਗਈ ਹੈ, ਜਿਹੜੀ ਕਿ ਲੋਕਾਂ ਵੱਲੋਂ ਜਗ੍ਹਾ ਮੱਲੀ ਜਾਂਦੀ ਹੈ, ਜਿਹੜੀ ਲੋਕਾਂ ਵੱਲੋਂ ਨਜਾਇਜ਼ ਕਬਜ਼ੇ ਕੀਤੇ ਜਾਂਦੇ ਨੇ। ਬਟਾਲੇ ਦੇ ਵਿੱਚ ਬਹੁਤ ਜ਼ਿਆਦਾ ਲੋਕਾਂ ਨੇ ਜਿਹੜਾ ਆ ਸੜਕਾਂ ਦੇ ਉੱਤੇ ਹੀ ਆਪਣਾ ਮਾਲ ਲਾਇਆ ਹੁੰਦਾ, ਦੁਕਾਨਾਂ ਦੇ ਬਾਹਰ ਕੱਢ ਕੱਢ ਕੇ ਨਜਾਇਜ਼ ਕਬਜ਼ੇ ਜਿਹੜੇ ਕੀਤੇ ਹੁੰਦੇ ਨੇ, ਉਹਨਾਂ ਨੂੰ ਲੈ ਕੇ ਪੰਜਾਬ ਪੁਲਿਸ ਨੇ ਜਿਹੜਾ ਆ ਟ੍ਰੈਫਿਕ ਪੁਲਿਸ ਨੇ ਬੜੀ ਹੀ ਜ਼ੋਰ ਸ਼ੋਰ ਦੇ ਨਾਲ ਸਪੀਕਰ ਲਗਾ ਕੇ ਅਨਾਉਂਸਮੈਂਟ ਕਰ ਦਿੱਤੀ ਹੈ ਕਿ ਜੇਕਰ ਨਵੇਂ ਸਾਲ ਦੇ ਵਿੱਚ ਤੁਸੀਂ ਇਸ ਤਰ੍ਹਾਂ ਕਰਦੇ ਨਜ਼ਰ ਆ ਜਾਂਦੇ ਹੋ ਤੇ ਤੁਹਾਨੂੰ ਲੈਣੇ ਦੇ ਦੇਣੇ ਪੈ ਸਕਦੇ ਆ। ਫੇਰ ਨਾ ਕਿਹੋ ਕਿ ਤੁਹਾਡਾ ਸਮਾਨ ਚੁੱਕਿਆ ਗਿਆ ਜਾਂ ਤੁਹਾਡੇ ਤੇ ਕੇਸ ਹੋ ਜਾਵੇ ਤੇ ਫੇਰ ਨਹੀਂ ਕਹਿਣਾ ਵੀ ਸਾਡੇ ਤੇ ਕੇਸ ਹੋ ਗਿਆ ਜਾਂ ਪਰਚਾ ਹੋ ਗਿਆ। ਤੁਹਾਨੂੰ ਇਹਨਾਂ ਚੀਜ਼ਾਂ ਤੋਂ ਬਚਣ ਦੇ ਲਈ ਜਿਹੜਾ ਆ ਆਪਣੇ ਏਰੀਏ ਦੇ ਵਿੱਚ ਆਪਣੀਆਂ ਦੁਕਾਨਾਂ ਦੇ ਸਾਹਮਣੇ ਜਿਹੜਾ ਆ ਨਜਾਇਜ਼ ਕਬਜ਼ਾ ਨਹੀਂ ਕਰਨਾ। ਦੁਕਾਨਾਂ ਦੇ ਅੰਦਰ ਅੰਦਰ ਹੀ ਸਮਾਨ ਜਿਹੜਾ ਆ ਲਗਾਇਆ ਜਾਵੇ ਤਾਂ ਕਿ ਜਿਹੜਾ ਆ ਟ੍ਰੈਫਿਕ ਨੂੰ ਕੰਟਰੋਲ ਦੇ ਵਿੱਚ ਵਧੀਆ ਤਰੀਕੇ ਦੇ ਨਾਲ ਕੀਤਾ ਜਾਵੇ। ਤੁਹਾਨੂੰ ਦੱਸ ਦਈਏ ਕਿ ਇਹ ਜਦੋਂ ਸਾਡੇ ਨਾਲ ਗੱਲਬਾਤ ਕੀਤੀ ਟ੍ਰੈਫਿਕ ਇੰਚਾਰਜ ਨੇ ਤੇ ਉਹਨਾਂ ਨੇ ਸਾਫ਼ ਸੁਥਰੇ ਲਫ਼ਜ਼ਾਂ 'ਚ ਕਿਹਾ ਕਿ ਇਸ ਚੀਜ਼ ਦੇ ਉੱਤੇ ਧਿਆਨ ਜਿਹੜਾ ਆ ਜ਼ਿਲ੍ਹਾ ਮੈਜਿਸਟ੍ਰੇਟ ਗੁਰਦਾਸਪੁਰ ਦਾ ਹੋ ਚੁੱਕਾ ਆ, ਜਿਨ੍ਹਾਂ ਨੇ ਸਖਤ ਤਰੀਕੇ ਦੇ ਨਾਲ ਜਿਹੜੀ ਕਾਰਵਾਈ ਕਰਦੇ ਹੋਏ ਕਿਹਾ ਵੀ ਜੇਕਰ ਤੁਸੀਂ ਨਜਾਇਜ਼ ਕਬਜ਼ਾ ਕਰਦੇ ਹੋ ਤੇ ਤੁਹਾਨੂੰ ਜਿਹੜਾ ਆ ਕਿਸੇ ਵੀ ਸਮੇਂ ਤੁਹਾਡੇ ਉੱਤੇ ਕੇਸ ਹੋ ਸਕਦਾ ਹੈ। ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਬਟਾਲਾ ਦੇ ਵਿੱਚ ਆਉਂਦੇ ਹੋ, ਕੋਈ ਕੰਮਕਾਰ ਦੇ ਲਈ ਆਉਂਦੇ ਹੋ ਜਾਂ ਕਿਸੇ ਬਾਜ਼ਾਰ ਦੇ ਵਿੱਚ ਆਉਂਦੇ ਹੋ, ਤੇ ਜੇਕਰ ਤੁਸੀਂ ਗਲਤ ਜਗ੍ਹਾ ਆਪਣੀ ਗੱਡੀ ਜਾਂ ਕੋਈ ਮੋਟਰਸਾਈਕਲ ਜਾਂ ਕਿਸੇ ਵੀ ਤਰ੍ਹਾਂ ਦੀ ਕਨਵੈਂਸ ਗਲਤ ਪਾਰਕ ਕਰਦੇ ਹੋ, ਪਾਰਕਿੰਗ ਕਰਦੇ ਹੋ ਗਲਤ ਤਰੀਕੇ ਦੇ ਨਾਲ, ਤੇ ਤੁਹਾਡੀ ਗੱਡੀ ਦਾ ਵੀ ਮੋਟਾ ਚਲਾਨ ਹੋ ਸਕਦਾ ਜਾਂ ਫਿਰ ਤੁਹਾਡੇ ਉੱਤੇ ਉਹ ਕੇਸ ਵੀ ਹੋ ਸਕਦਾ ਆ। ਇਹ ਸਾਰੀਆਂ ਹਦਾਇਤਾਂ ਜਿਹੜੀਆਂ ਜ਼ਿਲ੍ਹਾ ਮੈਜਿਸਟ੍ਰੇਟ ਨੇ ਟ੍ਰੈਫਿਕ ਇੰਚਾਰਜ ਨੂੰ ਦੇ ਦਿੱਤੀਆਂ ਤੇ ਟ੍ਰੈਫਿਕ ਇੰਚਾਰਜ ਨੇ ਆਪਣੇ ਜਿਹੜੇ ਸਾਥੀ ਉਹਨਾਂ ਦੇ ਨਾਲ ਬਟਾਲਾ ਦੀਆਂ ਸੜਕਾਂ ਤੇ ਜਾ ਕੇ ਸਪੀਕਰ ਲਗਾ ਕੇ ਲੋਕਾਂ ਨੂੰ ਅਗਾਹ ਕਰ ਦਿੱਤਾ। ਬਾਕੀ ਹੁਣ ਦੇਖਦੇ ਆ ਲੋਕ ਇਸ ਸਪੀਕਰ ਦੀ ਆਵਾਜ਼ ਸੁਣ ਕੇ ਅਗਾਹ ਹੁੰਦੇ ਆ ਜਾਂ ਫਿਰ ਨਹੀਂ ਹੁੰਦੇ ਆ। ਆਉਣ ਵਾਲੇ ਸਮੇਂ 'ਚ ਦੇਖਦੇ ਰਹੋ ਹੋਰ ਖਬਰਾਂ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਦਬਾ ਲਓ ਤਾਂ ਕਿ ਹਰ ਖਬਰ ਤੁਹਾਡੇ ਤੱਕ ਪਹੁੰਚ ਸਕੇ ਬੜੇ ਆਰਾਮ ਦੇ ਨਾਲ।
ਕੀ ਨਾਮ ਹੈ ਜੀ?
ਮੇਰਾ ਇੰਸਪੈਕਟਰ ਰਵਿੰਦਰਪਾਲ ਸਿੰਘ ਜੀ, ਮੈਂ ਇੰਚਾਰਜ ਹਾਂ ਜੀ ਟ੍ਰੈਫਿਕ ਸਟਾਫ ਬਟਾਲਾ ਦਾ।
ਜੋ ਤੁਸੀਂ ਕਰ ਰਹੇ ਹੋ, ਅਨਾਉਂਸਮੈਂਟ ਕਰਦੇ ਪਏ ਹੋ, ਕੀ ਮਸਲਾ ਕੀ ਹੈ?
ਮਸਲਾ ਇਦਾਂ ਜੀ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਆਪਾਂ ਬਟਾਲੇ ਦੇ ਕਿਸੇ ਵੀ ਮੁੱਖ ਸ਼ਹਿਰ ਚੱਲ ਜਾਈਏ ਤਾਂ ਦੁਕਾਨਦਾਰਾਂ ਵੱਲੋਂ ਬਹੁਤ ਜ਼ਿਆਦਾ ਐਨਕਰੋਚਮੈਂਟ ਕੀਤੀ ਗਈ ਹੈ। ਤੁਸੀਂ ਦੇਖੋਗੇ ਇਹ ਦੁਕਾਨ 10 ਫੁੱਟ ਦੀ ਹੈ ਤੇ 15 15 20 ਫੁੱਟ ਬਾਹਰ ਉਹਨਾਂ ਨੇ ਕਬਜ਼ਾ ਕੀਤਾ ਹੈ। ਕਈ ਦੁਕਾਨ ਦੇ ਬਾਹਰ ਦੁਕਾਨ ਤੋਂ ਇਲਾਵਾ ਰੇਹੜੀ ਲੱਗੀ ਆ, ਉਹ ਹੋਰ ਜਿਹੜੀ ਆ ਉਹ ਸੜਕ ਨੂੰ ਕਵਰ ਕਰ ਜਾਂਦੀ ਹੈ। ਲੋਕਾਂ ਨੂੰ ਪਾਰਕਿੰਗ ਦੀ ਵੀ ਸਮੱਸਿਆ, ਲੋਕਾਂ ਨੂੰ ਕਈ ਬਾਜ਼ਾਰਾਂ 'ਚ ਮੂਵ ਕਰਨਾ ਹੀ ਔਖਾ ਹੈ।
ਜ਼ਿਲ੍ਹਾ ਮੈਜਿਸਟ੍ਰੇਟ ਕੋਲ ਪਾਵਰਸ ਹੁੰਦੀਆਂ ਨੇ ਜੀ ਵੀ ਕਿਸੇ ਵੀ ਚੀਜ਼ ਦੀ ਮਨਾਹੀ ਕਰਨੀ ਹੋਵੇ, ਮੰਨ ਲਓ ਚਾਈਨਾ ਡੋਰ 'ਤੇ ਪਾਬੰਦੀ ਲਾਣੀ ਆ, ਪਟਾਕਿਆਂ 'ਤੇ ਪਾਬੰਦੀ ਲਾਣੀ ਆ। ਇਸੇ ਤਰੀਕੇ ਨਾਲ ਜ਼ਿਲ੍ਹਾ ਮੈਜਿਸਟ੍ਰੇਟ ਗੁਰਦਾਸਪੁਰ ਜੀ ਨੇ ਜਿਹੜੀ ਐਨਕਰੋਚਮੈਂਟ ਕੀਤੀ ਗਈ ਹੈ ਦੁਕਾਨਦਾਰਾਂ ਵੱਲੋਂ ਤੇ ਖਾਸ ਕਰ ਰੇਹੜੀ ਫੜੀ ਵਾਲੇ ਵੱਲੋਂ, ਇਹਨਾਂ ਦੇ ਸੰਬੰਧ ਵਿੱਚ 144 CrPC ਤਹਿਤ ਆਰਡਰ ਜਾਰੀ ਕੀਤੇ ਗਏ ਨੇ ਕਿ ਇਹ ਜਿਹੜੇ ਕਬਜ਼ੇ ਹਟਾਏ ਜਾਣ ਅਤੇ ਜੇ ਕੋਈ ਆਪਣੀ ਮਰਜ਼ੀ ਨਾਲ ਕਬਜ਼ੇ ਨਹੀਂ ਹਟਾਉਂਦਾ ਤੇ ਉਸ 'ਤੇ ਕਾਰਵਾਈ ਕਾਨੂੰਨ ਦੇ ਅਨੁਸਾਰ ਕੀਤੀ ਜਾਵੇ। ਜਿਹੜੀ ਕਾਰਵਾਈ ਆ 188 IPC ਦੇ ਤਹਿਤ ਕੀਤੀ ਜਾਂਦੀ ਹੈ।
ਜੇ ਇਹ ਕਬਜ਼ਿਆਂ ਦੀ ਗੱਲ ਕੀਤੀ ਜਾਵੇ ਤਾਂ ਪਹਿਲਾਂ ਹਜ਼ਾਰਾਂ ਵਾਰ ਨੋਟਿਸ ਵੀ ਦਿੱਤੇ ਗਏ, ਚਲਾਨ ਵੀ ਕੀਤੇ ਗਏ, ਉਹਦਾ ਕੀ ਅਸਰ ਹੋਇਆ?
ਜੀ ਬਿਲਕੁਲ, ਕਈ ਵਾਰ ਅਸੀਂ ਖੁਦ ਵੀ ਆ ਕੇ ਇਹਨਾਂ ਨੂੰ ਵਾਰਨਿੰਗ ਦਿੰਦੇ ਆ ਜੀ। ਕਈ ਵਾਰ ਸਾਡੇ ਕਹਿਣ ਤੇ ਕਬਜ਼ੇ ਦੁਕਾਨ ਦੇ ਅੰਦਰ ਵੀ ਕਰ ਲੈਂਦੇ ਸਮਾਨ, ਲੇਕਿਨ ਅਸੀਂ 15 ਮਿੰਟਾਂ ਬਾਅਦ ਫੇਰ ਗੇੜਾ ਮਾਰਦੇ ਹਾਂ, ਸਮਾਨ ਫੇਰ ਬਾਹਰ ਹੁੰਦਾ। ਤੇ ਬਾਜ਼ਾਰ ਵਾਲਿਆਂ ਨੂੰ ਅਸੀਂ ਆਪ ਵੀ ਬੜਾ ਹੀ ਰਿਕੁਐਸਟ ਕੀਤੀ ਹੈ ਕਿ ਆਪਣੇ ਲੈਵਲ 'ਤੇ ਕੋਈ ਕਮੇਟੀ ਬਣਾ ਕੇ ਇਹਦਾ ਹੱਲ ਕੀਤਾ ਜਾਵੇ, ਲੇਕਿਨ ਦੁਕਾਨਦਾਰ ਜਿਹੜੇ ਇੱਕ ਦੂਜੇ ਦੇ ਬਲੇਮ ਲਾਉਂਦੇ ਆ, ਸਾਨੂੰ ਸਹਿਯੋਗ ਬਿਲਕੁਲ ਨਹੀਂ ਦਿੰਦੇ। ਹੁਣ ਇਹਨਾਂ ਨੂੰ ਲਾਸਟ ਵਾਰਨਿੰਗ ਆ ਜੀ ਅੱਜ, ਨਹੀਂ ਤਾਂ ਕੱਲ੍ਹ ਤੋਂ ਹੀ ਸਖਤ ਤੋਂ ਸਖਤ ਕਾਰਵਾਈ ਕਰਕੇ ਇਹਨਾਂ ਦਾ ਸਮਾਨ ਜਿਹੜਾ ਜ਼ਬਤ ਕਰਾਂਗੇ।